ਬੋਲੋ ਇੱਕ ਵਾਰ ਸਾਰੇ। ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ ਜੀ, ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਪੀਓ। ਸਦਾ ਸੁਹੇਲਾ ਕਰ ਲੈ ਜੀਓ, ਸਦਾ ਸੁਹੇਲਾ ਕਰ ਲੈ ਜੀਓ, ਸਦਾ ਸੁਹੇਲਾ ਕਰ ਲੈ ਜੀਓ, ਸਦਾ ਸੁਹੇਲਾ ਕਰ ਲੈ ਜੀ, ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ ਜੀ, ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਉਸਤਤ ਮਨ ਮੈਂ ਕਰ, ਮਨ ਮੈਂ ਕਰ ਨਿਰੰਕਾਰ, ਮਨ ਮੇਰੇ ਸਤ ਵਿਵਹਾਰ। ਨਿਰਮਲ ਰਸਨਾ ਜੀ, ਨਿਰਮਲ ਰਸਨਾ। ਵਾਹਿਗੁਰੂ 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 ਵਾਹਿਗੁਰੂ।
ਨਿਰਮਲ ਰਸਨਾ ਅੰਮ੍ਰਿਤ ਪੀਓ।
ਚ ਸੋਚੋ ਵੀ ਵੱਡੀ ਕੋਠੀ ਹੈ ਤੇ ਮੈਂ ਬੈਠਾ ਹੋਇਆ, ਇੱਕ ਦਿਨ ਤੇਰੀ ਵੱਡੀ ਕੋਠੀ ਬਣ ਜੂ। ਉਹ ਭਰਾਵੋ, ਮੈਂ ਉਦਣ ਗੱਲ ਕਰਦਾ ਸੀ, ਮੈਂ ਕਿਹਾ ਠੀਕ ਹੈ, ਬੰਦਾ ਕੰਮ ਕਰੇ ਤੇ ਸੋਚੇ ਵੀ ਵੱਡੀ ਕੋਠੀ ਹੋਵੇ, ਵੱਡੀ ਕੋਠੀ ਹੋਵੇ ਤੇ ਨਾਲ ਕੰਮ ਕਰੇ, ਇਹਦੇ 'ਚ ਕੋਈ ਸ਼ੱਕ ਨਹੀਂ ਉਹਦੀ ਵੱਡੀ ਕੋਠੀ ਬਣ ਜੂ। ਗੱਡੀ ਬਾਰੇ ਸੋਚੇ, ਵੱਡੀ ਗੱਡੀ ਬਾਰੇ, ਤੇ ਨਾਲ ਕੰਮ ਕਰੇ, ਇੱਕ ਦਿਨ ਉਹਨੇ ਗੱਡੀ ਅਟਰੈਕਟ ਕਰੂ, ਗੱਡੀ ਵੀ ਉਹਨੂੰ ਮਿਲ ਜੂ, ਇਹ ਵੀ ਹੋ ਜੂ। ਪਰ ਗੁਰਮੁਖਾ ਖਿੱਚਿਆ ਤੇ ਲੋਹਾ ਹੀ ਖਿੱਚਿਆ ਨਾ, ਫਿਰ ਖਿੱਚਿਆ ਵੀ ਕੀ ਲੋਹਾ। ਆ ਬਾਹਰ ਗੱਡੀ ਮੇਰੀ ਖੜੀ ਹੈ, ਪੰਦਰਾਂ ਸਾਲ ਤੱਕ ਕਬਾੜ 'ਚ ਖੜੀ ਹੋਊ ਕਿ ਨਹੀਂ ਖੜੀ ਹੋਊ? ਚੱਲਣਗੀਆਂ ਪੁਰਾਣੀਆਂ ਗੱਡੀਆਂ, ਕਬਾੜ 'ਚ ਖੜੂ ਨਾ ਇਹ ਗੱਡੀ ਜਾ ਕੇ। ਜਿੰਨੇ ਦਸ ਸਾਲਾਂ ਨੂੰ ਕਬਾੜ ਹੀ ਬਣਨਾ ਹੈ, ਤੇ ਤੂੰ ਕਬਾੜ ਹੀ ਖਿੱਚੀ ਜਾਂਦਾ, ਲੋਹਾ ਖਿੱਚੀ ਹੈਗਾ ਤੇ ਲੋਹਾ ਹੀ ਹੈ, ਸਿੱਧਾ ਪੁੱਠਾ ਜਿਹਾ ਲਾਇਆ ਬਸ, ਪਲਾਸਟਿਕ ਲੱਗਿਆ ਹੋਇਆ, ਲੋਹਾ ਲੱਗਿਆ ਹੋਇਆ, ਜੋੜ ਤੋੜ ਜਿਹਾ ਕਰਤਾ ਤੇ ਬਣ ਗਈ ਗੱਡੀ, ਪਰ ਹੈਗਾ ਤੇ ਲੋਹਾ ਲਾਇਆ ਹੀ ਹੈ ਨਾ। ਤੇ ਖਿੱਚਣ ਵੀ ਲੱਗਿਆ ਤੇ ਲੋਹਾ। ਘਰ ਬਣਾ ਲੈ ਜਿੱਡਾ ਮਰਜੀ, ਚਾਲੀ ਸਾਲਾਂ ਬਾਅਦ ਢਹਿ ਹੀ ਜਾਣਾ ਹੈ। ਮਜ਼ਬੂਤ ਵੀ ਹੋਵੇ ਫਿਰ ਪਰਿਵਾਰ ਕਹਿਣ ਲੱਗ ਜਾਂਦਾ ਨਵੇਂ ਰਿਵਾਜ ਦਾ ਚਾਹੀਦਾ, ਤੂੰ ਮਜ਼ਬੂਤ ਵੀ ਬਣਾ ਲੈ ਫਿਰ ਵੀ ਢਾਹ ਦੇਣਗੇ। ਤੂੰ ਕਹਿੰਦਾ ਸੌ ਸਾਲ ਢਹਿਣਾ ਹੀ ਨਹੀਂ, ਇਹੋ ਜਿਹਾ ਘਰ ਬਣਾਊ, ਇਹਨੂੰ ਰੱਖੂ ਕਿਹੜਾ? ਲੋਕਾਂ ਨੇ ਕਹਿਣਾ ਰਿਵਾਜ ਬਦਲ ਗਿਆ, ਇਹਦੇ ਤੋਂ ਕੀ ਕਰਾਉਣਾ, ਚਾਲੀ ਸਾਲ ਹੋ ਗਏ ਕੋਠੀ ਪਈ ਨੂੰ, ਹੁਣ ਨਵੀਂ ਬਣਾਓ। ਤੀਜੀ ਪੀੜ੍ਹੀ ਨੇ ਨਵਾਂ ਬਣਾ ਦੇਣਾ ਹੈ। ਤੇ ਕਮਲਿਆ ਖਿੱਚਿਆ ਵੀ ਤੇ ਸੀਮਟ ਸਰੀ ਆਈ ਮਿੱਟੀ ਖਿੱਚਿਆ ਵੀ। ਜੇ ਤੂੰ ਲਾਅ ਆਫ ਅਟਰੈਕਸ਼ਨ ਨੂੰ ਸਮਝਦਾ ਹੈ, ਖਿੱਚਦਾ ਹੀ ਹੈ, ਤੇ ਮਿੱਟੀ ਖਿੱਚੀ ਤੁਰਿਆ ਜਾਂਦਾ।
ਮਿੱਟੀ ਹੋ ਜਾਣਾ। ਸੀਮੈਂਟ, ਸਰੀਆ, ਰੇਤਾ, ਇੱਟਾਂ ਤੇ ਹੈ ਹੀ ਮਿੱਟੀ ਹੈ। ਐ ਸੋਚੀ ਜਾ ਮਿੱਟੀ, ਲੈ ਲੈ ਦੱਸ, ਇਹੀ ਸੋਚ ਰਿਹਾ ਬੰਦਾ, ਹੋਰ ਹੈ ਕੀ? ਉਹ ਜੇ ਖਿੱਚਣਾ ਹੀ ਸੀ ਤੇ ਸਤਿਗੁਰ ਦੇ ਪਿਆਰ ਨੂੰ ਖਿੱਚਦਾ। ਮਹਾਰਾਜ ਤੁਹਾਡਾ ਪ੍ਰੇਮ ਮਿਲੇ ਮੈਨੂੰ। ਲਾਅ ਆਫ ਅਟਰੈਕਸ਼ਨ ਕੰਮ ਵੀ ਕਰੇ ਤੇ ਸਹੀ ਥਾਂ ਤੇ ਤੇ ਕਰੇ। ਜੇ ਫੋਨ ਲਾਣ ਹੀ ਲੱਗਾ ਹੈ, ਜੇ ਨੰਬਰ ਲਾਉਣਾ ਹੀ ਆ ਤੇ ਕਿਸੇ ਚੱਜ ਦੇ ਥਾਂ ਤੇ ਤੇ ਲਾ ਲੈ। ਜੇ ਤਾਕਤ ਹੈਗੀ ਹੈ ਲਾਣ ਦੀ ਫਿਰ ਸਹੀ ਲਾ, ਗਲਤ ਕਿਉਂ ਲਾਈ ਜਾਂਦਾ? ਖਿੱਚਣ ਹੀ ਲੱਗਿਆ ਤੇ ਸੱਚੇ ਪਾਤਸ਼ਾਹ ਤੁਹਾਡੇ ਨਾਲ ਇੰਨਾ ਪਿਆਰ ਪੈ ਜੇ ਜਿਵੇਂ ਮਰਦਾਨਾ ਗੁਰੂ ਨਾਨਕ ਨਾਲ ਕਰਦਾ ਸੀ। ਇਹ ਖਿੱਚ, ਇਹ ਪਵੇ। ਜੇ ਲਾਅ ਆਫ ਅਟਰੈਕਸ਼ਨ ਨੂੰ ਸਮਝਣਾ ਹੀ ਹੈ ਮੁੰਡਿਓ, ਨੌਜਵਾਨੋ, ਤੇ ਫਿਰ ਕਿਉਂ ਨਾ ਆਪਾਂ ਇਹ ਖਿੱਚੀਏ ਵੀ ਬਾਬਾ ਬੁੱਢਾ ਸਾਹਿਬ ਨੇ ਨਹੀਂ ਜਿਵੇਂ ਕੱਲ ਵੇਖੀ ਸੁਣਿਆ ਸੀ ਤੁਸੀਂ ਵੀ ਇਹੋ ਜਿਹਾ ਪਿਆਰ ਕਿਤੇ ਮੇਰਾ ਵੀ ਪੈ ਜੇ ਗੁਰੂ ਹਰਗੋਬਿੰਦ ਸਾਹਿਬ ਨਾਲ, ਗੁਰੂ ਨਾਨਕ ਨਾਲ ਪਿਆਰ ਪਵੇ ਸਾਡਾ। ਖਿੱਚਣਾ ਹੀ ਸੀ ਤੇ ਚੱਜ ਤਰ੍ਹਾਂ ਦਾ ਖਿੱਚ ਲੈਂਦਾ। ਡਿਮਾਂਡ ਜੇ ਕਰਨੀ ਹੋਈ ਸੀ, ਜੇ ਮੰਗਣਾ ਹੀ ਸੀ ਤੇ ਚੱਜ ਤਰ੍ਹਾਂ ਮੰਗ ਤੇ ਲੈਂਦਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗ। ਉਹ ਜੇ ਮੰਗਣਾ ਹੀ ਸੀ, ਅੱਗੇ ਆਪਾਂ ਥੋੜਾ ਜਿਹਾ ਗੱਲ ਕਰਦੇ ਆ, ਜਿਨ੍ਹਾਂ ਨੇ ਮੰਗਿਆ ਨਾ ਆਏ ਨੇ ਸੱਚੇ ਪਾਤਸ਼ਾਹ। ਜਿਨ੍ਹਾਂ ਨੇ ਆਖਿਆ ਬਾਜਾਂ ਵਾਲਿਆ ਸਾਨੂੰ ਤੂੰ ਚਾਹੀਦਾ, ਗੁਰੂ ਗੋਬਿੰਦ ਸਿੰਘ ਆ ਗਏ। ਕਮਾਲ ਹੋ ਗਿਆ। ਖਿੱਚਣ ਹੀ ਲੱਗਾ ਫਿਰ ਉਹ ਖਿੱਚਦਾ। ਉਹ ਇੱਥੇ ਤੱਕ ਵੀ ਦੱਸਦੇ ਸਾਇੰਟਿਸਟ ਆ। ਹੁਣ ਮੈਂ ਅਨੰਦਪੁਰ ਸਾਹਿਬ ਦੀਵਾਨ ਸੀ, ਉੱਥੇ ਵੀ ਮੈਂ ਗੱਲ ਕੀਤੀ ਸੀ, ਜੋ ਅਸੀਂ ਬੋਲ ਰਹੇ ਹਾਂ ਇੱਥੇ ਹੀ ਪਿਆ, ਗਿਆ ਨਹੀਂ ਕਿਤੇ। ਆ ਜਿਹੜਾ ਮੈਂ ਬੋਲ ਰਿਹਾ, ਸ਼ਬਦ ਬੋਲ ਰਿਹਾ ਨਾ, ਆਵਾਜ਼ ਆ ਜਿਹੜੀ ਇਹਦੇ ਵਿੱਚ ਜਾ ਰਹੀ ਹੈ, ਬ੍ਰਹਿਮੰਡ ਦੇ ਵਿੱਚ ਚਲੀ ਜਾਂਦੀ ਹੈ, ਖਤਮ ਨਹੀਂ ਹੋ ਸਕਦੀ। ਤੁਸੀਂ ਹਿਸਾਬ ਲਾ ਲਓ ਵੀ ਉਹ ਤਵਿਆਂ ਜਿਆਂ ਦੇ ਵਿੱਚ ਕਿਵੇਂ ਸੇਵ ਹੁੰਦੀ ਸੀ ਆਵਾਜ਼। ਸੀਡੀ ਕੀ ਚੀਜ਼ ਸੀ ਵੇਖੋ, ਸੀਡੀ ਸੀ ਜਿਹੜੀ ਉਹ ਕੀ ਹੁੰਦੀ ਸੀ, ਐਡੀ ਕੁ ਹੁੰਦੀ ਸੀ, ਤੇ ਕਿਵੇਂ ਉਹਦੇ ਵਿੱਚ ਸਾਰੀਆਂ ਫੋਟੋਆਂ ਕੈਦ ਹੋ ਜਾਂਦੀਆਂ ਸੀ, ਕਿਵੇਂ ਸਾਰਾ ਦੀਵਾਨ ਤਿੰਨ ਘੰਟੇ ਦਾ ਉਹਦੇ ਵਿੱਚ ਸੇਵ ਹੁੰਦਾ ਸੀ। ਆ ਨਿੱਕੀ ਜੀ ਚਿੱਪ ਜੀ ਹੈ, ਆ ਫੋਨ 'ਚ ਪੈਂਦੀ ਹੈ, ਵੇਖ ਲਓ ਕਿੰਨਾ ਕੁਝ ਡਾਟਾ ਸਾਰਾ ਇਹਦੇ 'ਚ ਤੁਰਿਆ ਫਿਰਦਾ। ਨਿੱਕੀ ਜੀ ਚੀਜ਼ ਹੈ, ਨਿੱਕੀ ਜੀ ਵਿੱਚ ਹੈ। ਇੱਥੇ ਜਿਹੜੀਆਂ ਚੀਜ਼ਾਂ ਪੈਦਾ ਹੋਈਆਂ ਨੇ ਨਾ, ਮੈਂ ਅਨੰਦਪੁਰ ਸਾਹਿਬ ਵੀ ਗੱਲ ਕੀਤੀ ਸੀ, ਜਿਹੜੀ ਚੀਜ਼ ਇੱਥੇ ਇੱਕ ਵਾਰੀ ਬਣੀ ਹੈ ਉਹ ਖਤਮ ਨਹੀਂ ਹੁੰਦੀ। ਜੋ ਕਿਛ ਪਾਇਆ ਸੋ ਏਕਾ ਵਾਰ, ਮੁੜ ਮੁੜ ਕੇ ਨਹੀਂ ਪਾਇਆ ਵੀ ਰੱਬ ਨੇ ਹੁਣ ਆਹ ਪਾਤਾ ਫਿਰ ਹੁਣ ਆਹ ਪਾਤਾ, ਮੁੜ ਮੁੜ ਕੇ ਨਹੀਂ ਪਾਇਆ। ਜੋ ਪਾਇਆ ਇੱਕ ਵਾਰੀ ਪਾਇਆ।
ਤੇ ਰੀਸਾਈਕਲ ਤੇ ਹੋ ਸਕਦਾ ਹੈ, ਚੀਜ਼ ਮੁੜ ਕੇ ਨਹੀਂ ਆਈ ਕੋਈ ਇੱਥੇ। ਫੇਰ ਸੁਣੋ ਦੁਬਾਰਾ, ਇੱਕ ਵਾਰੀ ਪਾਣੀ ਆਇਆ ਸਾਰਾ, ਮੁੜ ਮੁੜ ਕੇ ਪਾਣੀ ਨਹੀਂ ਨਵਾਂ ਆ ਰਿਹਾ ਵੀ ਨਵੀਂ ਬਰਸਾਤ ਪੈਂਦੀ ਹੈ। ਨਵੀਂ ਬਰਸਾਤ ਨਹੀਂ ਪੈਂਦੀ, ਉਹੀ ਪੈਂਦੀ ਹੈ ਮੁੜ ਮੁੜ ਕੇ, ਰੀਸਾਈਕਲ। ਜਿਵੇਂ ਧਿਆਨ ਨਾਲ ਸਮਝ ਆ ਜਾਏਗੀ ਗੱਲ, ਸੂਰਜ ਦੀਆਂ ਕਿਰਨਾਂ ਪਈਆਂ, ਬੱਦਲ ਸਮੁੰਦਰ ਦੇ ਵਿੱਚੋਂ ਉੱਠੇ, ਬੱਦਲ ਉੱਠੇ, ਪਹਾੜਾਂ ਤੇ ਜਾ ਕੇ ਮੀਂਹ ਬਣ ਗਿਆ। ਜਦੋਂ ਪਹਾੜਾਂ ਤੇ ਐ ਜਾ ਰਿਹਾ ਸੀ ਪਾਣੀ, ਉਦੋਂ ਬੱਦਲ ਐ ਡਿੱਗ ਪਿਆ, ਮੀਂਹ ਪਹਾੜਾਂ ਤੋਂ ਥੱਲੇ ਨੂੰ ਆਉਣ ਲੱਗਿਆ, ਥੱਲੇ ਨੂੰ ਝਰਨਾ ਹੌਲੀ ਹੌਲੀ ਇਕੱਠਾ ਹੋ ਗਿਆ, ਨਦੀ ਨਦੀ ਬਣ ਗਈ, ਫਿਰ ਹੋਰ ਵੱਡਾ ਬਣ ਗਿਆ ਦਰਿਆ, ਤੇ ਦਰਿਆ ਹੌਲੀ ਹੌਲੀ ਮਿਲਦਾ ਮਿਲਦਾ ਸਮੁੰਦਰ ਦੇ ਵਿੱਚ ਫੇਰ ਚਲਿਆ ਗਿਆ। ਪਾਣੀ ਫੇਰ ਪਾਣੀ 'ਚ ਪਹੁੰਚ ਗਿਆ, ਹੁਣ ਫੇਰ ਬੱਦਲ ਬਣ ਗਿਆ, ਫੇਰ ਫੇਰ ਮੀਂਹ ਬਣ ਗਿਆ, ਫੇਰ ਫੇਰ ਝਰਨਾ ਬਣ ਗਿਆ, ਝਰਨੇ ਤੋਂ ਫੇਰ ਨਦੀ ਬਣ ਗਿਆ, ਫੇਰ ਦਰਿਆ ਬਣ ਗਿਆ, ਫੇਰ ਫੇਰ ਸਮੁੰਦਰ 'ਚ ਜਾ ਪਹੁੰਚਿਆ। ਐ ਘੁੰਮ ਗਿਆ, ਨਵਾਂ ਨਹੀਂ ਆਇਆ, ਜੋ ਕੁਛ ਪਾਇਆ ਸੋ ਏਕਾ ਵਾਰ, ਉਹ ਘੁੰਮ ਰਿਹਾ। ਰੀਸਾਈਕਲ ਹੋ ਰਹੀ ਹੈ, ਐਨਰਜੀ ਵੀ ਰੀਸਾਈਕਲ ਹੁੰਦੀ ਹੈ। ਤੇ ਜੋ ਅਸੀਂ ਬੋਲ ਰਹੇ ਹਾਂ ਉਹ ਉੱਡਿਆ ਨਹੀਂ, ਇੱਥੇ ਹੀ ਹੈ।